ਸਤਿ ਸ਼੍ਰੀ ਅਕਾਲ ਜੀ, ਮੈਂ ਬਲਜਿੰਦਰ ਸਿੰਘ ਮਾਨ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਅੱਜ ਤਿੰਨ ਫਰਵਰੀ ਦੋ ਹਜ਼ਾਰ ਪੱਚੀ ਦੇ ਟਾਈਮ ਕਰੀਬ ਸਵਾ ਕੁ ਸੱਤ ਦੇ ਹੋਣ ਜਾ ਰਹੇ ਨੇ। ਗੱਲਬਾਤ ਚਾਰ ਫਰਵਰੀ ਦੇ ਮੌਸਮ ਬਾਰੇ ਕਰਾਂਗੇ। ਜਿੱਦਾਂ ਕਿ ਪਿਛਲੇ ਕਈ ਦਿਨਾਂ ਤੋਂ ਅਪਡੇਟ ਸਾਂਝੀ ਕਰ ਰਹੇ ਵੀ ਚਾਰ ਫਰਵਰੀ ਲਾਗੇ ਇੱਕ ਪੱਛਮੀ ਸਿਸਟਮ ਜਿਹੜਾ ਪੰਜਾਬ, Haryana, Rajasthan ਨੂੰ ਪ੍ਰਭਾਵਿਤ ਕਰ ਸਕਦਾਗਾ। ਪੱਛਮੀ ਸਿਸਟਮ ਦਸਤਕ ਦੇਊਗਾ ਅਗਲੇ ਚੌਵੀ ਘੰਟਿਆਂ ਦੇ ਦੌਰਾਨ, ਅਗਲੇ ਚੌਵੀ ਤੋਂ ਛੱਤੀ ਸੱਤੀ ਘੰਟਿਆਂ ਦੇ ਵਿਚਕਾਰ ਪੰਜਾਬ, Haryana, Rajasthan ਦੇ ਥੋੜੇ ਬਹੁਤ ਖੇਤਰਾਂ ਦੇ ਵਿੱਚ ਕਾਰਵਾਈ ਵੇਖਣ ਨੂੰ ਮਿਲੂਗੀ। ਪਹਿਲਾਂ ਕਈ ਦਿਨ ਪਹਿਲਾਂ ਉਮੀਦ ਸੀਗੀ ਇਹ ਸਿਸਟਮ ਜਿਹੜਾ ਪੰਜਾਬ, Haryana, Rajasthan ਦੇ ਬਹੁਤੇ ਖੇਤਰਾਂ ਵਿੱਚ ਮੀਂਹ ਦੀਆਂ ਕਾਰਵਾਈਆਂ ਦੇ ਸਕਦਾਗਾ, ਪਰ ਹਾਲ ਦੀ ਘੜੀ ਸਿਸਟਮ ਪਹਿਲਾਂ ਨਾਲੋਂ ਕਮਜ਼ੋਰ ਪੈ ਚੁੱਕਿਆ ਹੈਗਾ, ਕਿਉਂਕਿ ਇਹ ਸਿਸਟਮ ਨੂੰ ਪੂਰੇ ਦੀ ਹਵਾ ਦੀ ਸਪੋਰਟ ਨਹੀਂ ਮਿਲ ਰਹੀਗੀ। ਜਦੋਂ ਵੀ ਕੋਈ ਵੀ ਸਿਸਟਮ, ਪੱਛਮੀ ਸਿਸਟਮ ਜਿਹੜਾ ਪਾਕਿਸਤਾਨ ਵਾਲੀ ਸਾਈਡ ਤੋਂ ਆਪਣੇ ਉੱਤਰ ਭਾਰਤ ਤੇ ਦਸਤਕ ਦਿੰਦਾ ਹੈਗਾ, ਉਹਨੂੰ ਹਵਾਵਾਂ ਦੀ ਸਪੋਰਟ ਮਿਲਣੀ ਜ਼ਰੂਰੀ ਹੁੰਦੀ ਹੈਗੀ। ਚਾਹੇ ਉਹ ਕਿਸੇ ਕਿਸੇ ਸਿਸਟਮ ਵਿੱਚ ਅਰਬ ਸਾਗਰ ਤੋਂ ਹਵਾਵਾਂ ਚੱਲ ਕੇ ਆਉਂਦੀਆਂ ਨਮੀ ਵਾਲੀਆਂ, ਕਿਸੇ ਕਿਸੇ ਸਿਸਟਮ ਦੇ ਦੌਰਾਨ ਬੰਗਾਲ ਦੀ ਖਾੜੀ ਤੋਂ ਨਮੀ ਵਾਲੀਆਂ ਹਵਾਵਾਂ ਚੱਲ ਕੇ ਪੰਜਾਬ ਤੱਕ ਪੁੱਜਦੀਆਂ ਨੇ, ਜਿਹੜੀਆਂ ਪੂਰੇ ਦੀਆਂ ਹਵਾਵਾਂ ਹੁੰਦੀਆਂ ਨੇ ਜਿਹੜੀਆਂ ਸਿਸਟਮ ਨੂੰ ਸਪੋਰਟ ਕਰਦੀਆਂ ਨੇ, ਜਿਹਦੇ ਨਾਲ ਪੱਛਮੀ ਸਿਸਟਮ ਕਈ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਦਿੰਦਾ ਹੈਗਾ। ਸੋ ਹਾਲ ਦੀ ਘੜੀ ਜਿਹੜਾ ਕੱਲ ਨੂੰ ਪੱਛਮੀ ਸਿਸਟਮ ਆ ਰਿਹਾ ਹੈਗਾ, ਉਹਦੇ 'ਚ ਪੂਰੇ ਦੀ ਹਵਾ ਇਹ ਸਿਸਟਮ ਨੂੰ ਬਹੁਤ ਘੱਟ ਹੋਊਗੀ। ਲੋਕਲ, ਮਤਲਬ ਕਿ ਲੋਕਲ ਪੂਰੇ ਦੀ ਹਵਾ ਜ਼ਰੂਰ ਚੱਲ ਸਕਦੀ ਹੈ, ਜਿਵੇਂ ਪੰਜਾਬ ਪੰਜਾਬ ਵਿੱਚ ਚੱਲ ਸਕਦੀ ਹੈ ਪੂਰੇ ਦੀ ਹਵਾ, ਪਰ ਉਹ ਜਿਹੜੀ ਬੰਗਾਲ ਦੀ ਖਾੜੀ ਜਾਂ ਅਰਬ ਸਾਗਰ ਤੋਂ ਚੱਲ ਕੇ ਨਹੀਂ ਆਊਗੀ, ਜਿਹੜੀ ਜਿਹਦੇ ਨਾਲ ਨਮੀ ਵਿੱਚ ਵਾਧਾ ਹੋਣਾ ਹੁੰਦਾ ਹੈਗਾ, ਜਿਹਦਾ ਕਰਕੇ ਪੰਜਾਬ ਦੇ ਲਿਮਟਿਡ ਇਲਾਕਿਆਂ ਵਿੱਚ ਜਾਂ Haryana ਦੇ ਲਿਮਟਿਡ ਇਲਾਕਿਆਂ ਵਿੱਚ ਤੇ Rajasthan ਦੇ ਸਿਰਫ ਲਿਮਟਿਡ ਟੁੱਟਵੇਂ ਜਿਹੇ ਇਲਾਕਿਆਂ ਵਿੱਚ ਕੱਲ ਗਰਜ ਚਮਕ ਨਾਲ ਹਲਕੇ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ। ਤੇ ਪੰਜਾਬ ਦੇ ਵਿੱਚ ਕਿਤੇ ਕਿਤੇ ਮਤਲਬ ਕਿ ਟੁੱਟਵੀਂ ਕਾਰਵਾਈ ਹੋਊਗੀ, ਸਾਰੇ ਇਲਾਕਿਆਂ ਵਿੱਚ ਮੀਂਹ ਦੀ ਸੰਭਾਵਨਾ ਨਹੀਂ ਜਾਪ ਰਹੇਗੀ, ਪਰ ਫਿਰ ਵੀ ਥੋੜੇ ਬਹੁਤ ਖੇਤਰਾਂ ਵਿੱਚ ਜਾਂ ਕਿਤੇ ਕਿਤੇ ਦੁਪਹਿਰ ਬਾਅਦ ਜਾਂ ਸ਼ਾਮ ਨੂੰ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ ਹੈਗਾ, ਜਿਹੜੇ ਕਿਤੇ ਕਿਤੇ ਛਿੜਕਾ ਛਰਾਟਾ ਜਾਂ ਨਿੱਕੀਆਂ ਮੋਟੀਆਂ ਹਲਕੀਆਂ ਦਰਮਿਆਨੀਆਂ ਫੁਹਾਰਾਂ ਥੋੜੇ ਬਹੁਤ ਖੇਤਰਾਂ ਵਿੱਚ ਦੇ ਸਕਦੀ ਹੈ, ਦੇ ਸਕਦਾ ਸਿਸਟਮ। ਹਾਲਾਂਕਿ ਵੱਡੇ ਪੱਧਰ ਤੇ ਪੰਜਾਬ ਵਿੱਚ ਜਾਂ ਹਰਿਆਣੇ ਵਿੱਚ ਜਾਂ Rajasthan ਵਿੱਚ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਜਾਪ ਰਹੇਗੀ। ਪਰ ਅੱਜ Rajasthan ਦੇ ਵਿੱਚ ਅੱਜ ਰਾਤ ਤੋਂ ਹੀ ਸਿਸਟਮ ਦਾ ਅਸਰ ਸ਼ੁਰੂ ਹੋ ਜਾਣਾ, ਜਿੱਥੇ ਹਲਕੀਆਂ ਫੁਹਾਰਾਂ, ਛਿੜਕਾ ਛਰਾਟਾ ਜਾਂ ਬੂੰਦਾਬਾਂਦੀ ਦੇਖਣ ਨੂੰ ਮਿਲ ਸਕਦੀ ਹੈਗੀ। ਉਸ ਤੋਂ ਬਾਅਦ ਤੜਕਸਾਰ ਹਰਿਆਣੇ ਦੇ ਖੇਤਰਾਂ ਦੇ ਵਿੱਚ ਤੇ ਦੁਪਹਿਰ ਤੱਕ ਜਾਂ ਦੁਪਹਿਰ ਬਾਅਦ ਪੰਜਾਬ ਦੇ ਥੋੜੇ ਬਹੁਤ ਖੇਤਰਾਂ ਵਿੱਚ ਗਰਜ ਚਮਕ ਵਾਲੇ ਬੱਦਲ ਕਿਤੇ ਕਿਤੇ ਛਿੜਕਾ ਛਰਾਟਾ ਜਿਹੜਾ ਦੇ ਸਕਦੇ ਨੇ। ਤੇ ਜਿਹੜੇ ਕਿਸਾਨ ਵੀਰ ਕਣਕਾਂ ਨੂੰ ਪਾਣੀ ਲਾਉਣ ਜਾ ਰਹੇ ਨੇ ਜਾਂ ਲਾਉਣਾ ਚਾਹੁੰਦੇ ਨੇ, ਉਹ ਪਾਣੀ ਬੇਝਿਜਕ ਹੋ ਕੇ ਲਾ ਸਕਦੇ ਨੇ, ਕਿਉਂਕਿ ਸਿਸਟਮ ਬਹੁਤਾ ਤਕੜਾ ਨਹੀਂ ਜਾਪ ਰਿਹਾ ਹੈਗਾ, ਸਿਸਟਮ ਹਲਕਾ ਲੱਗ ਰਿਹਾ ਹੈਗਾ। ਪਹਿਲਾਂ ਵੀ ਦੱਸਦੇ ਰਹੇ ਹਾਂ ਵੀ ਸਿਸਟਮ ਦੇ ਅਸਾਰ ਘੱਟ ਵੀ ਸਕਦੇ ਆ ਤੇ ਵੱਧ ਵੀ ਸਕਦੇ ਹੈਗੇ। ਇਹ ਸਾਰਾ ਹਵਾਵਾਂ ਦਾ ਖੇਡ ਹੈਗਾ, ਮਤਲਬ ਕਿ ਖੇਡ ਆ ਜਿਹੜੀ ਮੀਂਹ ਦੀ, ਇਹ ਸਿਰਫ ਹਵਾਵਾਂ ਦੀ ਹੈਗੀ। ਜੇ ਹਵਾ ਪੁਰੇ ਦੀ ਚੱਲ ਜਾਂਦੀ ਪੰਜਾਬ ਵਿੱਚ, ਸਿਸਟਮ ਤਾਂ ਆ ਰਿਹਾ, ਸਿਸਟਮ ਉਹੀ ਆ ਜਿਹੜਾ ਪੱਛਮੀ ਸਿਸਟਮ ਆਉਂਦਾ ਹੁੰਦਾ ਹੈਗਾ, ਪਰ ਇਹਨੂੰ ਹਵਾ ਦੀ ਸਪੋਰਟ ਆ ਜਿਹੜੀ ਨਮੀ ਵਾਲੀ ਹਵਾ ਹੁੰਦੀ ਆ ਪੁਰੇ ਦੀ, ਉਹਦੀ ਸਪੋਰਟ ਨਹੀਂ ਮਿਲਦੀ ਦਿਖਾਈ ਦੇ ਰਹੀ, ਜਿਹਦਾ ਕਰਕੇ ਪੰਜਾਬ ਦੇ ਵਿੱਚ ਸਿਰਫ ਸਿਰਕਾ ਸਰਾਟਾ ਹੀ ਦੇਖਣ ਨੂੰ ਮਿਲ ਸਕਦਾ ਹੈਗਾ। ਬਹੁਤੇ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਜਾਪ ਰਹੀ। ਚਾਰ ਫਰਵਰੀ ਨੂੰ ਪੰਜਾਬ ਦੇ ਲਗਭਗ ਤੀਹ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ ਹਲਕੀਆਂ ਫੁਹਾਰਾਂ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ ਨੇ, ਕਿਤੇ ਕਿਤੇ ਦੇਖਣ ਨੂੰ ਮਿਲ ਸਕਦੀਆਂ, ਸਾਰੇ ਏਰੀਆ 'ਚ ਮੀਂਹ ਦੀ ਸੰਭਾਵਨਾ ਨਹੀਂ ਜਾਪ ਰਹੇਗੀ। Haryana ਦੇ ਵਿੱਚ ਹੀ ਕੁਝ ਕੁ ਖੇਤਰਾਂ ਦੇ ਵਿੱਚ ਹਲਕੀਆਂ ਫੁਹਾਰਾਂ ਪੈ ਸਕਦੀਆਂ ਨੇ। ਰਾਜਸਥਾਨ ਦੇ ਵੀ ਜਿਹੜੇ ਚੜ੍ਹਦੇ ਵੱਲ ਦੇ ਇਲਾਕੇ ਨੇ ਜਾਂ ਯੂਪੀ ਨਾਲ ਲੱਗਦੇ ਇਲਾਕੇ ਨੇ ਜਾਂ ਦਿੱਲੀ ਏਰੀਆ ਆ ਗਿਆ ਜਾਂ ਪੱਛਮੀ ਯੂਪੀ ਆ ਗਿਆ, ਇਹਨਾਂ ਵਿੱਚ ਹਲਕੀਆਂ ਦਰਮਿਆਨੀਆਂ ਫੁਹਾਰਾਂ ਜਿਹੜੀਆਂ ਪੰਜਾਬ ਨਾਲੋਂ ਥੋੜ੍ਹੇ ਜ਼ਿਆਦਾ ਏਰੀਆ 'ਚ ਪੈ ਸਕਦੀਆਂ ਨੇ। ਹਾਲਾਂਕਿ ਪੰਜਾਬ ਵਿੱਚ ਕਾਰਵਾਈ ਟੁੱਟਵੀਂ ਹੀ ਰਹੂਗੀ, ਕਿਤੇ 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 ਜਿਹੜੀਆਂ ਨਿੱਕੀਆਂ ਮੋਟੀਆਂ ਹਲਕੀਆਂ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਤੇ ਜੇ ਧੁੰਦ ਦੀ ਗੱਲ ਕੀਤੀ ਜਾਵੇ ਤਾਂ ਧੁੰਦ ਕੱਲ ਅੱਜ ਰਾਤ ਨੂੰ ਧੁੰਦ ਥੋੜੇ ਬਹੁਤ ਖੇਤਰਾਂ 'ਚ ਦਸਤਕ ਦੇ ਸਕਦੀ ਹੈ। ਹਾਲਾਂਕਿ ਵੱਡੇ ਪੱਧਰ ਤੇ ਧੁੰਦ ਦੀ ਸੰਭਾਵਨਾ ਨਹੀਂ ਜਾਪ ਰਹੇਗੀ, ਕਿਉਂਕਿ ਜਦੋਂ ਪੱਛਮੀ ਸਿਸਟਮ ਆਉਂਦਾ ਤਾਂ ਜਿਹੜੀ ਨਮੀ ਆ, ਜਿਹੜੀ ਜ਼ਮੀਨੀ ਪੱਧਰ ਤੇ ਧੁੰਦ ਦੇਖਣ ਨੂੰ ਮਿਲ ਰਹੀ ਸੀਗੀ, ਉਹ ਹੁਣ ਉੱਪਰ ਚੜ੍ਹਨੀ ਸ਼ੁਰੂ ਹੋ ਜਾਣੀ ਹੈ। ਜਿਵੇਂ ਜਿਵੇਂ ਪੱਛਮੀ ਸਿਸਟਮ ਨਜ਼ਦੀਕ ਪੁੱਜੂਗਾ ਤਾਂ ਜਿਹੜੀ ਨਮੀ ਸੀ ਉਹ ਉੱਪਰ ਚੜ੍ਹਨੀ ਸ਼ੁਰੂ ਹੋ ਜਾਣੀ ਹੈ, ਜਿਹਦਾ ਕਰਕੇ ਜ਼ਮੀਨੀ ਪੱਧਰ ਤੇ ਸੰਘਣੀ ਧੁੰਦ ਦੀ ਸੰਭਾਵਨਾ ਜਿਹੜੀ ਘੱਟ ਦਿਖਾਈ ਦੇ ਰਹੀ ਹੈ। ਪਰ ਫਿਰ ਵੀ ਅੱਧੀ ਰਾਤ ਬਾਅਦ ਜਾਂ ਤੜਕਸਾਰ ਥੋੜੇ ਬਹੁਤ ਖੇਤਰਾਂ 'ਚ ਦਰਮਿਆਨੀ ਤੋਂ ਸੰਘਣੀ ਧੁੰਦ ਦਸਤਕ ਦੇ ਸਕਦੀ ਹੈ, ਪਰ ਪੁਰੇ ਦੀ ਹਵਾ ਚੱਲਣ ਕਾਰਨ ਪੱਛਮੀ ਸਿਸਟਮ ਦੀ ਦਸਤਕ ਦੇ ਕਾਰਨ ਜਿਹੜੀ ਧੁੰਦ ਆ ਜਿਹੜੀ ਕੱਲ ਨੂੰ ਛੇਤੀ ਗਾਇਬ ਹੋ ਜਾਣੀ ਹੈ ਕਿ ਜਿਹਦਾ ਕਰਕੇ ਦੁਪਹਿਰ ਤੱਕ ਜਿਹੜੀ ਅਸਮਾਨੀ ਦਰਮਿਆਨੀ ਬੱਦਲਵਾਈ ਜਿਹੜੀ ਦਿਖਾਈ ਦੇ ਸਕਦੀ ਹੈ ਪੰਜਾਬ, Haryana, Rajasthan ਦੇ ਅਸਮਾਨ ਦੇ ਉੱਪਰ। ਸੋ ਪੰਜ ਫਰਵਰੀ ਦੀ ਗੱਲ ਕੀਤੀ ਜਾਵੇ ਤਾਂ ਪੰਜ ਫਰਵਰੀ ਨੂੰ ਸਿਸਟਮ ਅੱਗੇ ਖਿਸਕ ਜਾਣਾਗਾ, ਪਰ ਇੱਕਾ ਦੁੱਕਾ ਤਾਂ ਨਿੱਕੀ ਮੋਟੀ ਕਾਰਵਾਈ ਦੇ ਚਾ ਅਸਾਰ ਆ ਜਿਹੜੇ ਜ਼ਰੂਰ ਰਹਿਣਗੇ। ਪਰ ਪੰਜ ਫਰਵਰੀ ਤੋਂ ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਮੁੜ ਤੋਂ ਖੁੱਲਣੀਆਂ ਸ਼ੁਰੂ ਹੋ ਜਾਣੀਆਂ ਨੇ। ਮਤਲਬ ਕਿ ਜਿਹੜਾ ਕਈ ਦਿਨਾਂ ਤੋਂ ਪਹਾੜ ਤੇ ਪੱਛੋਂ ਦੀ ਠੰਡੀ ਹਵਾ ਜਿਹੜੀ ਬੰਦ ਪਈ ਹੋਈ ਸੀਗੀ, ਉਹ ਮੁੜ ਤੋਂ ਖੁੱਲਣੀ ਸ਼ੁਰੂ ਹੋ ਜਾਣੀ ਹੈਗੀ, ਜਿਹਦਾ ਕਰਕੇ ਪੰਜਾਬ ਦੇ ਵਿੱਚ ਅਸਮਾਨ ਆ ਜਿਹੜਾ ਫੇਰ ਤੋਂ ਸਾਫ਼ ਹੋਣਾ ਸ਼ੁਰੂ ਹੋ ਜਾਣਾਗਾ। ਹਾਲਾਂਕਿ ਪੰਜ ਪੰਜ ਤੋਂ ਬਾਅਦ ਛੇ, ਸੱਤ, ਅੱਠ, ਨੌ ਫਰਵਰੀ ਦੇ ਆਸ-ਪਾਸ ਹਲਕੀ ਬੱਦਲਵਾਈ ਅਸਮਾਨ ਦੇ ਉੱਪਰ ਦੀ ਜ਼ਰੂਰ ਗੁਜ਼ਰਦੀ ਰਹਿ ਸਕਦੀ ਹੈ, ਪਰ ਮੌਸਮ ਜ਼ਿਆਦਾਤਰ ਖੁਸ਼ਕ ਤੇ ਸਾਫ਼ ਰਹੂਗਾ। ਪੰਜ ਫਰਵਰੀ ਨੂੰ ਥੋੜੇ ਬਹੁਤ ਖੇਤਰਾਂ ਵਿੱਚ ਧੁੰਦ ਦਸਤਕ ਦੇਊਗੀ, ਪਰ ਜਿਵੇਂ ਹੀ ਦੁਪਹਿਰ ਤੱਕ ਪਹਾੜ ਤੇ ਪੱਛੋਂ ਦੀਆਂ ਹਵਾਵਾਂ ਖੁੱਲਣੀਆਂ ਸ਼ੁਰੂ ਹੋਣਗੀਆਂ ਤਾਂ ਮੌਸਮ ਜਿਹੜਾ ਖੁੱਲਣਾ ਸ਼ੁਰੂ ਹੋ ਜਾਣਾ ਤੇ ਤੜਕਸਾਰ ਤੋਂ ਸੂਰਜ ਦਸਤਕ ਦੇਣਾ ਸ਼ੁਰੂ ਕਰ ਦੇਣਾ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿੱਚ। ਇਸੇ ਤਰ੍ਹਾਂ ਰਾਜਸਥਾਨ ਦੇ ਵੀ ਬਹੁਤੇ ਖੇਤਰਾਂ ਵਿੱਚ ਪੰਜ ਛੇ ਫਰਵਰੀ ਤੋਂ ਮੌਸਮ ਜਿਹੜਾ ਖੁਸ਼ਕ ਹੋਣਾ ਸ਼ੁਰੂ ਹੋ ਜਾਣਾ ਤੇ ਧੁੰਦ ਜਿਹੜੀ ਗਾਇਬ ਹੁੰਦੀ ਦਿਖਾਈ ਦੇਊਗੀ, ਖੁਸ਼ਕ ਹਵਾਵਾਂ ਕਾਰਨ ਜਿਹੜੀ ਨਮੀ ਖਤਮ ਹੁੰਦੀ ਦਿਖਾਈ ਦੇ ਸਕਦੀ ਹੈਗੀ। ਸੋ ਹਾਲ ਦੀ ਘੜੀ ਮੋਟੀ ਜੀ ਗੱਲ ਇਹ ਆ, ਅਗਲੇ ਚੌਵੀ ਤੋਂ ਛੱਤੀ ਘੰਟਿਆਂ ਦੇ ਵਿਚਕਾਰ ਪੰਜਾਬ, Haryana, Rajasthan ਦੇ ਥੋੜੇ ਬਹੁਤ ਖੇਤਰਾਂ ਦੇ ਵਿੱਚ ਹਲਕੀਆਂ ਫੁਹਾਰਾਂ, ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ, ਛਿੜਕਾ ਸਰਾਟਾ ਦੇ ਸਕਦੇ ਹੈਗੇ। ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਜਾਪ ਰਹੇਗੀ। ਜਿਹੜੇ ਕਿਸਾਨ ਵੀਰ ਕਣਕਾਂ ਨੂੰ ਪਾਣੀ ਲਾਉਣਾ ਚਾਹੁੰਦੇ ਆ, ਜੇ ਉਹ ਇੱਕ ਦਿਨ ਰੁਕਣਾ ਚਾਹੁੰਦੇ ਤਾਂ ਰੁਕ ਸਕਦੇ ਨੇ ਤੇ ਨਹੀਂ ਲਾ ਸਕਦੇ ਨੇ, ਕੋਈ ਵੱਡੇ ਪੱਧਰ ਤੇ ਮੀਂਹ ਦੀ ਕਾਰਵਾਈ ਦੀ ਸੰਭਾਵਨਾ ਨਹੀਂ ਜਾਪ ਰਹੀ। ਹਾਲਾਂਕਿ ਜਿਹੜੇ ਪੰਜਾਬ ਦੇ ਹਿਮਾਚਲ ਨਾਲ ਲੱਗਦੇ ਇਲਾਕੇ ਨੇ, ਉੱਥੇ ਕਿਤੇ ਹਲਕੀਆਂ ਦਰਮਿਆਨੀਆਂ ਫੁਹਾਰਾਂ ਦੀ ਉਮੀਦ ਥੋੜੀ ਬਾਕੀ ਇਲਾਕਿਆਂ ਨਾਲੋਂ ਥੋੜੀ ਜ਼ਿਆਦਾ ਰਹਿ ਸਕਦੀ ਹੈਗੀ। ਬਾਕੀ।
ਅਗਲੇ ਚੌਵੀ ਘੰਟੇ ਦੌਰਾਨ ਇਹ ਸਿਸਟਮ ਦਾ ਅਸਰ ਰਹੂਗਾ। ਉਸ ਤੋਂ ਬਾਅਦ ਸਿਸਟਮ ਆ ਜਿਹੜਾ ਅੱਗੇ ਖਿਸਕਣਾ ਸ਼ੁਰੂ ਹੋ ਜਾਣਾਗਾ ਤੇ ਮੌਸਮ ਜਿਹੜਾ ਖੁਸ਼ਕ ਹੋਣਾ ਸ਼ੁਰੂ ਹੋ ਜਾਣਾ। ਤੜਕਸਾਰ ਥੋੜੇ ਬਹੁਤ ਖੇਤਰਾਂ 'ਚ ਧੁੰਦ ਦਸਤਕ ਦੇ ਸਕਦੀ ਹੈ, ਵੱਡੇ ਪੱਧਰ ਤੇ ਧੁੰਦ ਦੀ ਸੰਭਾਵਨਾ ਨਹੀਂ ਜਾਪ ਰਹੇਗੀ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।